The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਬਾਈ ਜੁਲਾਈ ਵੀਹ ਸੌ ਪੱਚੀ ਦਿਨ ਮੰਗਲਵਾਰ, ਸਾਉਣ ਮਹੀਨੇ ਦੀ ਸੱਤ ਤਰੀਕ ਹੈ ਜੀ। ਸੈਮਿਆਮੂ ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜੂਲਰਸ, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਤੇ ਹੁਣ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਆਪਣਾ ਮੋਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Canada 'ਚ ਹੋਣ ਜਾ ਰਹੀ ਜ਼ਿਮਨੀ ਚੋਣ ਦੀ, ਜਿਹਦੇ ਵਿੱਚ ਪੀਅਰ ਪੌਲੀਏਵ ਨੇ ਮੁੱਖ ਤੌਰ ਤੇ ਚੋਣ ਲੜਨੀ ਆ। ਉਹਨਾਂ ਦੇ ਮੁਕਾਬਲੇ ਦੋ ਸੌ ਦੇ ਕਰੀਬ ਉਮੀਦਵਾਰ ਖੜਾਉਣ ਦੀਆਂ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਆ। ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਆਪਾਂ ਅਮਰੀਕਾ ਦੇ ਜਿਹੜੇ ਸਿਆਸਤਦਾਨ ਨੇ, ਉਹ ਕੁਝ Canada ਆਏ ਹੋਏ ਆ। Canada ਆ ਕੇ ਉਹ ਕਹਿੰਦੇ ਵੀ ਅਸੀਂ Canada ਵਾਲਿਆਂ ਨੂੰ ਮਿਸ ਬਹੁਤ ਕਰਦੇ ਆ, Canada ਨੇ ਟੂਰਿਜ਼ਮ ਘਟਾ ਦਿੱਤਾ, ਲੋਕ ਉੱਧਰ ਜਾ ਨਹੀਂ ਰਹੇ। ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਗੁਰੂ ਨਾਨਕ ਜਹਾਜ਼ ਬਾਰੇ ਇੱਕ ਸਮਾਗਮ ਕੱਲ੍ਹ ਨੂੰ ਸਿਟੀ ਹਾਲ ਸਰੀ 'ਚ ਹੋ ਰਿਹਾ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ ਤੇ ਨਾਲੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਬਾਰਾਂ ਨਿਰਦੋਸ਼ ਲੋਕਾਂ ਦੀ, ਜਿਨ੍ਹਾਂ ਨੂੰ ਉੱਨੀ ਸਾਲ ਪਹਿਲਾਂ ਇੱਕ ਝੂਠੇ ਮੁਕਾਬਲੇ 'ਚ ਫਸਾ ਕੇ ਮਾਮਲੇ 'ਚ ਫਸਾ ਕੇ ਪੰਜਾਂ ਨੂੰ ਫਾਂਸੀ ਤੇ ਸੱਤਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਸੀ। ਮਾਮਲਾ ਬੰਬੇ ਵਿੱਚ ਹੋਏ ਟ੍ਰੇਨ ਧਮਾਕੇ ਸੀ ਤੇ ਅੱਜ ਹਾਈ ਕੋਰਟ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਆ। ਤੇ ਨਾਲ ਆਪਾਂ ਗੱਲਬਾਤ ਕਰਾਂਗੇ ਕਰਨਾਟਕ ਦੇ ਉਸ ਮੰਦਰ ਦੀ, ਜਿਹਦੇ ਇੱਕ ਕਰਮਚਾਰੀ ਨੇ ਦੋਸ਼ ਲਾਏ ਆ ਕਿ ਪ੍ਰਬੰਧਕਾਂ ਦੇ ਇਸ਼ਾਰੇ ਤੇ ਉਹ ਹੁਣ ਤੱਕ ਸੈਂਕੜੇ ਔਰਤਾਂ ਅਤੇ ਬੱਚੀਆਂ ਦੀਆਂ ਲਾਸ਼ਾਂ ਦੱਬ ਚੁੱਕਾ। ਅਖੀਰ ਦੇ ਵਿੱਚ ਗੱਲ ਕਰਾਂਗੇ ਏਅਰ ਇੰਡੀਆ ਦੀ ਇੱਕ ਹੋਰ ਉਡਾਣ ਦੀ, ਜਿਹਦੇ ਮੁਸਾਫਰ ਅੱਜ ਵਾਲ-ਵਾਲ ਬਚੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਮੁਖੀ ਪੀਅਰ ਪੌਲੀਐਵ ਪਿਛਲੀਆਂ ਆਮ ਚੋਣਾਂ 'ਚ ਆਪਣੇ ਜੱਦੀ ਹਲਕੇ ਆਟਵਾ ਤੋਂ ਚੋਣ ਹਾਰ ਗਏ ਸੀਗੇ। ਸੋ ਵਿਰੋਧੀ ਧਿਰ ਦੇ ਉਹ ਆਗੂ ਆ। ਸੋ ਉਹਨਾਂ ਨੂੰ ਦੁਬਾਰਾ ਪਾਰਲੀਮੈਂਟ ਵਿੱਚ ਪਹੁੰਚਾਉਣ ਵਾਸਤੇ ਇੱਕ ਸੀਟ ਖਾਲੀ ਕਰਵਾਈ ਗਈ। ਅਲਬਰਟਾ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦਾ ਇੱਕ ਪੱਕਾ ਇਲਾਕਾ ਆ, ਜਿਹੜਾ ਕਿ ਉੱਥੇ ਉਹਨਾਂ ਨੂੰ ਹੁਣ ਚੋਣ ਲਜਾਈ ਲੜਾਈ ਜਾਣੀ ਹੈ। ਬੈਟਲ ਰਿਵਰ ਕਰੋਫੁੱਟ ਰਾਈਡਿੰਗ ਇਹਨੂੰ ਕਹਿੰਦੇ ਆ। ਪਰ ਉੱਥੇ ਉਹਨਾਂ ਦੀਆਂ ਮੁਸ਼ਕਲਾਂ ਵਧਾਈਆਂ ਜਾ ਰਹੀਆਂ। ਉੱਥੇ ਉਹਨਾਂ ਦੇ ਉਲਟ ਦੋ ਸੌ ਦੇ ਕਰੀਬ ਉਮੀਦਵਾਰ ਜਿਹੜੇ ਆ ਖੜ੍ਹੇ ਕੀਤੇ ਜਾ ਰਹੇ ਆ ਤਾਂ ਕਿ ਵੋਟਰਾਂ ਨੂੰ ਭੁਲੇਖਾ ਪਿਆ ਰਵੇ ਅਤੇ ਉਹ ਛੇ ਸੌ ਪੰਜ ਦੇ ਵਿੱਚ ਪਏ ਰਹਿਣ। ਹੁਣ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੌਲੀਐਵ ਨੇ ਇਹਨੂੰ ਲੋਕਤੰਤਰ ਦਾ ਮਜ਼ਾਕ ਦੱਸਿਆ ਤੇ ਉਹਨਾਂ ਨੇ ਬਕਾਇਦਾ Canada ਸਰਕਾਰ ਤੱਕ ਪਹੁੰਚ ਕੀਤੀ ਹੈ ਵੀ ਤੁਸੀਂ ਇਹਦੇ ਵਿੱਚ ਦਖਲ ਦਿਓ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਸੋ ਇਹ ਜਿਹੜੀ ਚੋਣ ਹੋਣੀ ਆ, ਇਹਦੇ ਵਿੱਚ ਇੱਕ ਗਰੁੱਪ ਹੈਗਾ ਲੌਂਗੈਸਟ ਬੈਲਟ ਕਮੇਟੀ ਇਹਨੂੰ ਕਹਿੰਦੇ ਆ। ਇਹਦੇ ਵੱਲੋਂ ਡੇਢ ਸੌ ਦੇ ਕਰੀਬ ਉਮੀਦਵਾਰ ਜਿਹੜੇ ਆ ਉਹ ਆਪਣੇ ਤੌਰ ਦੇ ਉੱਤੇ ਰਜਿਸਟਰ ਕਰਾ ਦਿੱਤੇ ਗਏ ਆ। ਇਸ ਤੋਂ ਇਲਾਵਾ ਪੰਜਾਹ ਕੁ ਦੇ ਕਰੀਬ ਉਮੀਦਵਾਰ ਹੋਰ ਦੱਸੇ ਜਾ ਰਹੇ ਆ ਜਿਹੜੇ ਕਿ ਖੁਦ ਬਖੁਦ ਆਜ਼ਾਦ ਜਾਂ ਹੋਰਾਂ ਪਾਰਟੀਆਂ ਵੱਲੋਂ ਖੜ੍ਹਨੇ ਆ। ਸੋ ਜਿਹੜਾ ਇਸ ਜ਼ਿਮਨੀ ਚੋਣ ਵਾਸਤੇ ਬੈਲਟ ਤਿਆਰ ਹੋਣਾ, ਉਹ ਇੰਨਾ ਲੰਮਾ ਹੋ ਜਾਣਾ ਵੀ ਉਹਦੇ ਤੇ ਦੋ ਸੌ ਨਾਂ ਹੋਣੇ ਆ। ਸੋ ਉਹਦੇ ਵਿੱਚੋਂ ਲੱਭ ਕੇ ਤੁਸੀਂ ਇੱਕ ਚੁਣਨਾ ਆ। ਸੋ ਜ਼ਾਹਰ ਆ ਕਿ ਇੱਕ ਪਰੇਸ਼ਾਨੀ ਦਾ ਸਬੱਬ ਬਣੂਗਾ ਤੇ ਹੁਣੇ ਵੀ ਅਲਫਾਬੈਟਿਕਲੀ ਨਾਂ ਆ। ਸੋ ਇਸ ਕਰਕੇ ਪੀਅਰ ਪੌਲੀਐਵ ਨੇ ਇੱਕ ਚਿੱਠੀ ਜਿਹੜੀ ਆ ਗਵਰਨਮੈਂਟ ਹਾਊਸ ਲੀਡਰ ਸਟੀਵਨ ਮੈਕੈਨਨ ਨੂੰ ਲਿਖੀ ਆ। ਉਹ ਕਹਿੰਦੇ ਵੀ ਇੱਕ ਤਰੀਕੇ ਦੇ ਨਾਲ ਇਹ ਲੋਕਤੰਤਰ ਢਾਂਚੇ ਨੂੰ ਅਬਿਊਜ਼ ਕਰਨ ਵਾਲੀ ਗੱਲ ਆ, ਗਲਤ ਤਰੀਕੇ ਦੇ ਨਾਲ ਉਹਨੂੰ ਵਰਤਣ ਵਾਲੀ ਗੱਲ ਆ ਤੇ ਲੋਕਤੰਤਰ ਦਾ ਮਜ਼ਾਕ ਆ ਕਿ ਇਸ ਤਰੀਕੇ ਦੇ ਨਾਲ ਲੋਕ ਜਿਹੜੇ ਆ ਖੜ੍ਹੇ ਹੋ ਰਹੇ ਆ। ਹੁਣ ਕਿਸੇ ਨੂੰ ਰੋਕਿਆ ਤਾਂ ਜਾ ਨਹੀਂ ਸਕਦਾ ਕਿਉਂਕਿ Canada ਦੇ ਵਿੱਚ ਖੁੱਲ੍ਹ ਆ, ਕੋਈ ਵੀ ਉਮੀਦਵਾਰ ਖੜ੍ਹ ਸਕਦਾ ਆ। ਪਰ ਇਹ ਗੱਲ ਜ਼ਰੂਰ ਆ ਕਿ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ ਤੇ ਇਹ ਬਿਲਕੁਲ ਇੱਕ ਇਹੋ ਜਿਹੀ ਕਾਰਵਾਈ ਆ ਜਿਹਦੇ ਨਾਲ ਵੋਟਰ ਆਮ ਜਿਹੜੇ ਨੇ ਉਹ ਛੇ ਸੌ ਪੰਜ ਵਿੱਚ ਪੈਣਗੇ। ਉਹਨਾਂ ਨੂੰ ਆਪਣਾ ਪਸੰਦੀਦਾ ਉਮੀਦਵਾਰ ਲੱਭਣ ਵਾਸਤੇ ਜਿਹੜੀ ਆ ਉਹ ਮੁਸ਼ੱਕਤ ਕਰਨੀ ਪਊਗੀ, ਬੇਵਜ੍ਹਾ ਉਹਨਾਂ ਦਾ ਸਮਾਂ ਬਰਬਾਦ ਹੋਊਗਾ। ਤੇ ਪੀਅਰ ਪੌਲੀਏਵ ਨੇ ਕਿਹਾ ਵੀ ਇਹ ਡੈਮੋਕ੍ਰੇਸੀ ਇਨ ਐਕਸ਼ਨ ਨਹੀਂ ਹੈਗੀ, ਇਹ ਤਾਂ ਗਲਤ ਗੱਲ ਜਿਹੜੀ ਆ ਹੋ ਰਹੀ ਆ ਤੇ ਇਸ ਸੰਬੰਧੀ Canada ਸਰਕਾਰ ਨੂੰ ਕੋਈ ਨਾ ਕੋਈ ਕਦਮ ਜ਼ਰੂਰ ਚੱਕਣਾ ਚਾਹੀਦਾ ਆ ਤਾਂ ਕਿ ਵੋਟਰਾਂ ਨੂੰ ਕਨਫਿਊਜ਼ ਹੋਣੋਂ ਬਚਾਇਆ ਜਾ ਸਕੇ, ਜਿਹੜੇ ਰੂਲਸ ਨੇ ਚੋਣਾਂ ਦੇ ਉਹਨਾਂ ਨੂੰ ਗਲਤ ਢੰਗ ਦੇ ਨਾਲ ਵਰਤਣ ਤੋਂ ਕਿਸੇ ਤਰੀਕੇ ਰੋਕਿਆ ਜਾਵੇ ਤਾਂ ਕਿ ਲੋਕਾਂ ਦਾ ਚੋਣਾਂ ਦੇ ਵਿੱਚ ਵਿਸ਼ਵਾਸ ਰਵੇ। ਸੋ ਕੈਨੇਡੀਅਨ ਲੋਕਤੰਤਰੀ ਢਾਂਚਾ, ਕੈਨੇਡੀਅਨ ਚੋਣਾਂ, ਇਹਦੇ ਵਿੱਚ ਲੋਕ ਵਿਸ਼ਵਾਸ ਕਰਦੇ ਆ, ਪਰ ਜੇਕਰ ਅਜਿਹੀਆਂ ਹਰਕਤਾਂ ਹੋਈਆਂ ਤਾਂ ਹੌਲੀ ਹੌਲੀ ਚੋਣਾਂ ਤੋਂ ਵਿਸ਼ਵਾਸ ਉੱਠ ਸਕਦਾ ਆ। ਇਸ ਕਰਕੇ ਸਰਕਾਰ ਨੂੰ ਸਮਾਂ ਰਹਿੰਦਿਆਂ ਕੁਝ ਕਰਨਾ ਚਾਹੀਦਾ। ਸੋ ਗੱਲ ਉਹਨਾਂ ਦੀ ਬਿਲਕੁਲ ਜਾਇਜ਼ ਆ ਜੀ। ਦੋ ਸੌ ਉਮੀਦਵਾਰਾਂ ਦੇ ਵਿੱਚ ਇੱਕ ਉਮੀਦਵਾਰ ਲੱਭਣਾ ਹਰੇਕ ਵਾਸਤੇ ਔਖਾ ਹੋ ਜਾਣਾ ਆ। ਸੋ ਬੜੇ ਹੀ ਅੱਡ ਅੱਡ ਤਰੀਕੇ ਜਿਹੜੇ ਆ ਉਹਨਾਂ ਨੂੰ ਹਰਾਉਣ ਵਾਸਤੇ ਅਪਣਾਏ ਜਾ ਰਹੇ ਆ। ਸੋ ਇਹ ਦੱਸ ਦਈਏ ਕਿ ਅਠਾਰਾਂ ਸੌਰੀ ਅਠਾਈ ਜੁਲਾਈ ਤੱਕ ਇਹ ਉਮੀਦਵਾਰ ਰਜਿਸਟਰ ਹੋ ਸਕਦੇ ਆ। ਅੱਠ ਤੋਂ ਲੈ ਕੇ ਗਿਆਰਾਂ ਅਗਸਤ ਤੱਕ ਐਡਵਾਂਸ ਪੋਲਿੰਗ ਹੋਣੀ ਆ। ਮੁੱਖ ਚੋਣ ਜਿਹੜੀ ਆ ਉਹ ਅਠਾਰਾਂ ਅਗਸਤ ਨੂੰ ਹੋਣੀ ਆ। ਜਿਵੇਂ ਮੈਂ ਪਹਿਲਾਂ ਕਿਹਾ ਵੀ ਇਹ ਹਲਕਾ ਕੰਜ਼ਰਵੇਟਿਵ ਪਾਰਟੀ ਦੇ ਵੋਟਰਾਂ ਦਾ ਗੜ੍ਹ ਆ ਤੇ ਪੂਰੀ ਆਸ ਹੈ ਕਿ ਪੀਅਰ ਪੌਲੀਏਵ ਨੇ ਇਹ ਚੋਣ ਹਰ ਹਾਲ ਜਿੱਤ ਜਾਣੀ ਆ। ਸੋ ਉਹਨਾਂ ਦੀ ਜਿੱਤ ਨੂੰ ਕਿਸੇ ਤਰੀਕੇ ਰੋਕਣ ਵਾਸਤੇ ਹੀ ਇਹ ਹੱਥਕੰਡੇ ਅਪਣਾਏ ਜਾ ਰਹੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਜਿਹੜੇ ਰਾਸ਼ਟਰਪਤੀ ਨੇ ਡੋਨਲਡ ਟਰੰਪ ਅਤੇ ਉਹਨਾਂ ਦਾ ਜਿਹੜਾ ਪ੍ਰਸ਼ਾਸਨ, ਉਹਨਾਂ ਵੱਲੋਂ ਪੂਰੀ ਦੁਨੀਆ ਦੇ ਉੱਤੇ ਟੈਰਿਫ ਥੋਪੇ ਗਏ ਆ। Canada ਵੀ ਨਹੀਂ ਬਖਸ਼ਿਆ ਗਿਆ, ਡੀਲ ਚੱਲ ਰਹੀ ਆ। ਕਦੀ ਕਹਿ ਦਿੰਦੇ ਆ ਜੀ ਉਹ ਪਹਿਲੀ ਅਗਸਤ ਤੱਕ ਸਿਰੇ ਚੜ੍ਹ ਜਾਊਗੀ, ਕਦੀ ਖਬਰਾਂ ਆਉਣ ਲੱਗ ਪੈਂਦੀਆਂ ਵੀ ਨਹੀਂ ਜੀ ਲੱਗਦਾ ਡਿਲੇ ਹੋ ਜਾਣੀ ਆ। ਤੇ ਇਸ ਸੰਬੰਧੀ ਇੱਕ ਮੁੱਖ ਮੰਤਰੀਆਂ ਦੀ ਮੀਟਿੰਗ ਪ੍ਰਧਾਨ ਮੰਤਰੀ ਮਾਰਕ ਕਾਰਨੇ ਨਾਲ ਵੀ ਹੋਈ ਆ ਵੀ ਜੇ ਇਹ ਡੀਲ ਪਹਿਲੀ ਅਗਸਤ ਤੱਕ ਸਿਰੇ ਨਹੀਂ ਚੜ੍ਹਦੀ ਤਾਂ ਪੈਂਤੀ ਪਰਸੈਂਟ ਟੈਰਿਫ ਲਾਉਣ ਦੀ ਗੱਲ ਕੀਤੀ ਜਾਂਦੀ ਹੈ ਤਾਂ ਆਪਾਂ ਫਿਰ ਕਿਵੇਂ ਸਿੱਝਣਾ ਆ। ਇਸੇ ਦੌਰਾਨ ਅਮਰੀਕਾ ਤੋਂ ਇੱਕ ਮਿਲਵਾਂ ਜੁਲਵਾਂ ਸਿਆਸਤਦਾਨਾਂ ਦਾ ਗਰੁੱਪ Canada ਪਧਾਰਿਆ। ਇਹਦੇ ਵਿੱਚ ਅੱਡ ਅੱਡ ਸੂਬਿਆਂ ਦੇ ਅਮਰੀਕਨ ਸੈਨੇਟਰ ਜਿਹੜੇ ਆ ਸ਼ਾਮਲ ਆ। ਉਹਨਾਂ ਵੱਲੋਂ ਪ੍ਰਧਾਨ ਮੰਤਰੀ ਮਾਰਕ ਕਾਰਨੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਸੰਬੋਧਨ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਜ਼ਰੀਏ ਕੀਤਾ ਆ। ਉਹਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਗੱਲ ਕਹੀ ਆ ਕਿ ਤੁਹਾਡੇ ਨਾ ਆਉਣ ਕਰਕੇ ਸਾਡੇ ਵਪਾਰ ਪ੍ਰਭਾਵਿਤ ਹੋ ਰਹੇ ਆ। ਤੁਹਾਨੂੰ ਪਤਾ ਹੀ ਆ ਕਿ Canada ਵਾਲੇ ਲੋਕ ਜਿਹੜੇ ਆ ਬਹੁਤ ਵੱਡੀ ਗਿਣਤੀ ਵਿੱਚ ਅਮਰੀਕਾ ਜਾਂਦੇ ਸੀਗੇ ਸ਼ਾਪਿੰਗ ਦੇ ਵਾਸਤੇ, ਘੁੰਮਣ ਫਿਰਨ ਲਈ, ਅੱਡ ਅੱਡ ਸ਼ਾਹਾਂ ਥਾਂ ਦੇ ਉੱਤੇ ਜਿਹੜਾ ਆ ਟੂਰਿਜ਼ਮ ਉਹਨੂੰ ਪ੍ਰਮੋਟ ਕਰਦੇ ਸੀਗੇ। ਪਰ ਜਦੋਂ ਹੀ ਟਰੰਪ ਵੱਲੋਂ ਟੈਰਿਫ ਲਾਏ ਗਏ ਤੇ ਉਲਟਾ Canada ਨੂੰ ਇਕਵੰਜਵੀਂ ਸਟੇਟ ਬਣਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ, Canada ਦੇ ਲੋਕ ਇਹਨੂੰ ਬੜੀ ਸੀਰੀਅਸਲੀ ਲੈ ਰਹੇ ਆ। ਉਹਨਾਂ ਨੇ Canada ਦੇ ਬਣੇ ਹੋਏ ਜਿਹੜੇ ਪਦਾਰਥ ਆ ਉਹ ਖਰੀਦਣੇ ਸ਼ੁਰੂ ਕੀਤੇ ਹੋਏ ਆ। ਅਮਰੀਕਾ ਦੇ ਵਿੱਚ ਜੇ ਬਹੁਤੀ ਲੋੜ ਪੈ ਜਾਵੇ ਤਾਂ ਹੀ ਜਾਂਦੇ ਆ, ਨਹੀਂ ਤਾਂ ਜਾਣ ਤੋਂ ਕਿਨਾਰਾ ਕਰ ਰਹੇ ਆ। ਜਿਹਦੇ ਕਰਕੇ ਬਹੁਤ ਸਾਰਾ ਟੂਰਿਜ਼ਮ ਪ੍ਰਭਾਵਿਤ ਹੋ ਰਿਹਾ, ਖਾਸ ਕਰਕੇ ਉਹ ਸੂਬੇ ਜਿਹਨਾਂ ਦੇ ਬਾਰਡਰ Canada ਦੇ ਨਾਲ ਲੱਗਦੇ ਆ, ਉਹਨਾਂ ਦੇ ਕਈ ਸ਼ਹਿਰਾਂ ਦਾ ਵਪਾਰ ਹੀ Canada ਦੇ ਲੋਕਾਂ ਦੇ ਸਿਰ ਤੇ ਸੀ, ਉਹ ਕਾਫੀ ਜਿਹੜਾ ਆ ਨੁਕਸਾਨ ਹੋਇਆ ਮਹਿਸੂਸ ਕਰ ਰਹੇ ਆ। ਸੋ ਡੈਮੋਕ੍ਰੈਟਿਕ ਪਾਰਟੀ ਦੇ ਸੈਨੇਟਰ ਰੌਨ ਵਾਈਡਨ ਜਿਹੜੇ ਕਿ ਓਰੀਗਨ ਤੋਂ ਨੇ, ਮੈਗੀ ਹੈਸਨ ਨਿਊ ਹੈਂਪਸ਼ਾਇਰ ਤੋਂ ਨੇ, ਇਸ ਤਰੀਕੇ ਕੈਥਰੀਨ ਮੈਸਟੋ ਨਵਾਡਾ ਤੋਂ ਸੈਨੇਟਰ ਨੇ ਤੇ ਰਿਪਬਲਿਕਨ ਸੈਨੇਟਰ ਲੀਸਾ ਮਰਕੋਸਕੀ ਅਲਾਸਕਾ ਤੋਂ ਜਿਹੜੇ ਸੈਨੇਟਰ ਨੇ, ਉਹ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੂੰ ਮਿਲੇ ਆ ਤੇ ਉਸ ਤੋਂ ਬਾਅਦ ਗੱਲਬਾਤ ਕਰਦਿਆਂ ਉਹਨਾਂ ਨੇ ਇੱਕ ਸੁਨੇਹਾ Canada ਦੇ ਵਾਸੀਆਂ ਨੂੰ ਦਿੱਤਾ ਕਿ ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਆਪਣੇ ਵਪਾਰ ਅਤੇ ਜਿਹੜੇ ਹਾਲਾਤ ਨੇ ਉਹ ਬਦਲ ਜਾਣਗੇ ਤੇ ਇੱਕ ਸਮਝੌਤਾ ਜਿਹੜਾ ਹੋ ਜਾਊਗਾ। ਅਸੀਂ ਤੁਹਾਨੂੰ ਬਹੁਤ ਮਿਸ ਕਰਦੇ ਹਾਂ, ਤੁਹਾਨੂੰ ਬਹੁਤ ਯਾਦ ਕਰਦੇ ਹਾਂ। ਜਦੋਂ Canada ਦੇ ਲੋਕ ਅਮਰੀਕਾ ਆਉਂਦੇ ਸੀਗੇ, ਸਾਡੇ ਵਪਾਰਾਂ ਨੂੰ ਜਿਹੜਾ ਬੂਸਟ ਮਿਲਦਾ ਸੀਗਾ ਤੇ ਅਸੀਂ ਚਾਹੁੰਦੇ ਹਾਂ ਕਿ ਦੁਬਾਰਾ ਤੁਹਾਡਾ ਆਉਣ ਜਾਣ ਜਲਦ ਖੁੱਲ੍ਹੇ। Canada ਦੇ ਲੋਕ ਵੀ ਇਹੀ ਚਾਹੁੰਦੇ ਆ ਕਿ ਜਲਦ ਜਿਹੜੀ ਆ ਟ੍ਰੇਡ ਡੀਲ ਸਿਰੇ ਚੜ੍ਹੇ ਤੇ ਉਸ ਤੋਂ ਬਾਅਦ ਦੇ ਵਿੱਚ ਟਰੰਪ Canada ਦੀਆਂ ਰਵਾਇਤਾਂ ਦਾ, Canada ਦੀ ਖੁਦਮੁਖਤਿਆਰੀ ਦਾ ਸਤਿਕਾਰ ਕਰਨਾ ਸਿੱਖੇ, ਕਿਉਂਕਿ Canada ਦੇ ਲੋਕਾਂ ਨੂੰ Canada ਪਹਿਲਾਂ ਆ ਤੇ ਜਿਹੜੀਆਂ ਉਹ ਬੇਥਵੀਆਂ ਗੱਲਾਂ ਜਿਹੜੀਆਂ ਕਰਦੇ ਰਹਿੰਦੇ ਆ ਟਰੰਪ, ਉਹਨਾਂ ਨੂੰ Canada ਦੇ ਲੋਕ ਬਿਲਕੁਲ ਵੀ ਪਸੰਦ ਨਹੀਂ ਕਰਦੇ। ਸੋ Canada ਦੇ ਲੋਕ ਵੀ ਚਾਹੁੰਦੇ ਆ ਕਿ Canada ਅਮਰੀਕਾ ਇੱਕ ਦੂਜੇ ਦੇ ਭਰਾ ਵਾਂਗ ਆ, ਗੁਆਂਢੀ ਤਾਂ ਹੈਗਾ ਹੀ ਆ, ਪਰ ਜਿਸ ਤਰੀਕੇ ਦੇ ਨਾਲ ਦਿਲ ਤੋੜਨ ਵਾਲੀਆਂ ਗੱਲਾਂ ਟਰੰਪ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਆ, ਉਹ Canada ਦੇ ਲੋਕਾਂ ਨੂੰ ਗਵਾਰਾ ਨਹੀਂ ਹੈਗੀਆਂ। ਸੋ ਜਿਹੜੇ ਅਮਰੀਕਨ ਸਿਆਸਤਦਾਨ ਆਏ ਆ, ਇਹਨਾਂ ਨੇ ਆ ਕੇ Canada ਦੇ ਨਾਲ ਇੱਕ ਤਰੀਕੇ ਦੇ ਨਾਲ ਪਿਆਰ ਵਾਲੇ ਬੋਲ ਬੋਲੇ ਆ, ਜਿਹੜੀ ਹਮਾਇਤ ਦਿੱਤੀ ਆ, ਹਮਾਇਤ ਮੰਗੀ ਆ, ਇਹਨੂੰ ਕੈਨੇਡੀਅਨ ਲੋਕਾਂ ਨੇ ਕਾਫੀ ਪਸੰਦ ਕੀਤਾ ਹੈ ਤੇ ਇੱਕ ਸਾਂਝੀ ਆਸ ਤੇ ਅਰਦਾਸ ਜ਼ਰੂਰ ਹੈਗੀ ਆ ਕਿ ਜਲਦ ਹੀ ਟਰੰਪ ਨੂੰ ਸੁਮੱਤ ਬਖਸ਼ੇ, Canada ਅਮਰੀਕਾ ਦੇ ਸੰਬੰਧ ਜਿਹੜੇ ਆ ਉਹ ਆਪਸ ਦੇ ਵਿੱਚ ਫਿਰ ਪਹਿਲਾਂ ਵਰਗੇ ਹੋਣ ਤੇ ਲੋਕ ਖੁੱਲ੍ਹ ਕੇ ਇੱਧਰ ਉੱਧਰ ਆ ਜਾ ਸਕਣ, ਜਿਹੜੇ ਕਿ ਇਹਦੇ ਕਰਕੇ ਰੁਕੇ ਹੋਏ ਆ। ਇਸ ਦੇ ਨਾਲ ਹੀ ਗੱਲ ਲੋਕਲ ਕਰੀਏ ਤਾਂ ਗੁਰੂ ਨਾਨਕ ਜਹਾਜ਼, ਜਿਹਨੂੰ ਬਹੁਤ ਲੰਮਾ ਸਮਾਂ ਪਹਿਲਾਂ ਕਾਮਾਗਾਟਾ ਮਾਰੂ ਹੀ ਕਹਿੰਦੇ ਰਹੇ ਆ, ਤੇ ਫਿਰ ਹੁਣ ਗੱਲ ਜਿਹੜੀ ਆ ਕਾਮਾਗਾਟਾ ਮਾਰੂ ਤੋਂ ਬਾਅਦ ਕਲੀਅਰ ਹੋਈ ਆ ਕਿ ਇਹਦਾ ਅਸਲੀ ਨਾਂ ਜਿਹੜਾ ਉਹ ਗੁਰੂ ਨਾਨਕ ਜਹਾਜ਼ ਸੀਗਾ। ਬਾਬਾ ਗੁਰਦਿੱਤ ਸਿੰਘ ਹੋਣੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਇਹ ਜਿਹੜਾ ਜਹਾਜ਼ ਲੀਜ਼ 'ਤੇ ਲਿਆ ਗਿਆ, ਉਹਦਾ ਨਾਂ ਗੁਰੂ ਨਾਨਕ ਜਹਾਜ਼। ਉਹਦੀ ਚੜ੍ਹਦੀ ਕਲਾ ਦਾ ਇੱਕ ਸੌ ਗਿਆਰ੍ਹਵਾਂ ਸਮਾਗਮ ਜਿਹੜਾ ਜੀ ਉਹ ਤੇਈ ਜੁਲਾਈ ਦਿਨ ਬੁੱਧਵਾਰ ਨੂੰ, ਯਾਨੀ ਕਿ ਕੱਲ੍ਹ ਨੂੰ, ਸਰੀ ਦੇ ਸਿਟੀ ਹਾਲ ਦੇ ਆਡੀਟੋਰੀਅਮ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਕੱਲ੍ਹ ਨੂੰ ਦੁਪਹਿਰ ਨੂੰ ਸਾਢੇ ਤਿੰਨ ਵਜੇ ਦੇ ਕਰੀਬ ਇਹ ਪ੍ਰੋਗਰਾਮ ਸ਼ੁਰੂ ਹੋਣਾ ਤੇ ਇਹਦੀ ਖਾਸ ਗੱਲ ਇਹ ਹੈ ਕਿ ਸਿਟੀ ਆਫ ਸਰੀ ਵੱਲੋਂ ਮੇਅਰ ਬ੍ਰੈਂਡਾ ਲੌਕ ਨੇ ਇੱਕ ਐਲਾਨਨਾਮਾ ਗੁਰੂ ਨਾਨਕ ਜਹਾਜ਼ ਦੇ ਨਾਮ ਜਾਰੀ ਕਰਨਾ ਆ। ਸੋ ਜਿਹੜੀ ਕਮੇਟੀ ਦਾ ਆਯੋਜਨ ਕਰ ਰਹੀ ਆ, ਉਹਨਾਂ ਨੇ ਲੋਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ ਕੱਲ੍ਹ ਨੂੰ ਦਿਨ ਬੁੱਧਵਾਰ ਨੂੰ ਤੇਈ ਜੁਲਾਈ ਨੂੰ ਸਾਢੇ ਤਿੰਨ ਵਜੇ ਉਹ ਪਹੁੰਚ ਸਕਦੇ ਆ ਸਿਟੀ ਹਾਲ, ਇਸ ਪ੍ਰੋਗਰਾਮ 'ਚ ਹਿੱਸਾ ਲੈ ਸਕਦੇ ਆ, ਜਿੱਥੇ ਕਿ ਗੁਰੂ ਨਾਨਕ ਜਹਾਜ਼ ਬਾਰੇ ਗੱਲਾਂ ਬਾਤਾਂ ਹੋਣਗੀਆਂ, ਇਤਿਹਾਸ ਦੱਸਿਆ ਜਾਊਗਾ ਅਤੇ ਨਾਲ ਦੀ ਨਾਲ ਜੋ ਨਸਲਵਾਦ ਉਹਨਾਂ ਸਮਿਆਂ 'ਚ ਸਾਡੇ ਬਜ਼ੁਰਗਾਂ ਨੇ ਹੰਢਾਇਆ ਤੇ ਜੋ ਨਸਲਵਾਦ ਹੁਣ ਫਿਰ ਪਨਪ ਰਿਹਾ, ਸਿਰ ਚੱਕ ਰਿਹਾ, ਉਹਦੇ ਬਾਰੇ ਵੀ ਗੱਲਬਾਤ ਕੀਤੀ ਜਾਊਗੀ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਦੀ। ਭਾਰਤ ਦੇ ਵਿੱਚ ਨਿਰਦੋਸ਼ਾਂ ਨੂੰ ਬਖਸ਼ਿਆ ਨਹੀਂ ਜਾਂਦਾ ਤੇ ਦੋਸ਼ੀ ਜਿਹੜੇ ਆ ਉਹ ਅਕਸਰ ਬਚਾ ਲਏ ਜਾਂਦੇ ਆ। ਇਹ ਪਿਰਤ ਚੱਲਦੀ ਰਹਿੰਦੀ ਆ, ਖਾਸ ਕਰਕੇ ਜੇ ਦੋਸ਼ੀ ਬਹੁਤ ਗਿਣਤੀ ਦੇ ਹੋਣ ਤਾਂ ਫਾਂਸੀ ਲੱਗੀ ਹੋਵੇ, ਜੇਲ੍ਹਾਂ 'ਚ ਹੋਣ, ਬੰਬ ਧਮਾਕੇ ਕੀਤੇ ਹੋਣ, ਉਹਨਾਂ ਨੂੰ ਛਡਾਉਣਾ ਤਾਂ ਕੀ, ਉਹਨਾਂ ਨੂੰ ਐਮ ਪੀ ਐਮ ਐਲ ਏ ਤੱਕ ਵੀ ਬਣਾ ਦਿੱਤਾ ਜਾਂਦਾ। ਤੇ ਜੇਕਰ ਇਹ ਜਿਹੜੇ ਕਥਿਤ ਦੋਸ਼ੀ ਆ ਕਿਸੇ ਘੱਟ ਗਿਣਤੀ ਦੇ ਨਾਲ ਸੰਬੰਧਿਤ ਹੋਣ, ਤਾਂ ਫਿਰ ਉਹਨਾਂ ਨੂੰ ਧੱਕੇ ਦੇ ਨਾਲ ਫਾਂਸੀ ਵੀ ਚਾੜ੍ਹ ਦਿੱਤਾ ਜਾਂਦਾ ਤੇ ਜਾਂ ਫਿਰ ਉਮਰ ਕੈਦ ਤਾਂ ਵੱਟ 'ਤੇ ਪਈ ਆ, ਤੇ ਉਮਰ ਕੈਦ ਜੇ ਕਿਸੇ ਨੇ ਭੁਗਤ ਵੀ ਲਈ ਆ, ਉਹਨੂੰ ਫਿਰ ਰਿਹਾ ਨਹੀਂ ਕੀਤਾ ਜਾਂਦਾ। ਸੋ ਅਜਿਹਾ ਹੀ ਇੱਕ ਹੋਰ ਮਾਮਲਾ ਜਿਹੜਾ ਉਹ ਬੰਬੇ ਤੋਂ ਸਾਹਮਣੇ ਆਇਆ, ਜਿਹਨੂੰ ਕਿ ਮੁੰਬਈ ਵੀ ਕਹਿੰਦੇ ਆ। ਤੁਹਾਨੂੰ ਯਾਦ ਹੋਣਾ ਕਿ ਗਿਆਰਾਂ ਜੁਲਾਈ ਦੋ ਹਜ਼ਾਰ ਛੇ ਨੂੰ ਸਾਰਾ ਬੰਬਈ ਸ਼ਹਿਰ ਇੱਕ ਦਹਿਲ ਗਿਆ ਸੀ, ਜਦੋਂ ਉੱਥੇ ਲਗਾਤਾਰ ਸੱਤ ਧਮਾਕੇ ਹੋਏ ਸੀ। ਇਹ ਟ੍ਰੇਨ ਧਮਾਕੇ ਹੋਏ ਸੀ, ਇਹਨਾਂ ਦੇ ਵਿੱਚ ਇੱਕ ਸੌ ਨੱਬੇ ਦੇ ਕਰੀਬ ਨਿਰਦੋਸ਼ ਮੁਸਾਫਰ ਮਾਰੇ ਗਏ ਸੀਗੇ, ਜਿਹੜੇ ਕਿ ਉਸ ਵੇਲੇ ਗੱਡੀ 'ਚ ਸਫ਼ਰ ਕਰ ਰਹੇ ਸੀਗੇ। ਅੱਠ ਸੌ ਦੇ ਕਰੀਬ ਜ਼ਖਮੀ ਹੋਏ ਸੀਗੇ। ਇਹ ਇੱਕ ਬਹੁਤ ਹੀ ਨਿਖੇਧੀਜਨਕ ਕਾਰਵਾਈ ਸੀਗੀ ਜਿਹਨੇ ਵੀ ਕੀਤੀ ਹੈ, ਪਰ ਅਸਲ ਦੋਸ਼ੀਆਂ ਤੱਕ ਪਹੁੰਚਣ ਦੀ ਬਜਾਏ, ਅਸਲ ਦੋਸ਼ੀ ਫੜਨ ਦੀ ਬਜਾਏ ਬਾਰਾਂ ਨਿਰਦੋਸ਼ ਮੁਸਲਮਾਨ ਫੜੇ ਗਏ, ਉਹਨਾਂ ਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ ਗਿਆ, ਖਤਰਨਾਕ ਅੱਤਵਾਦੀ ਜਥੇਬੰਦੀਆਂ ਦੇ ਨਾਵਾਂ ਨਾਲ ਜੋੜ ਦਿੱਤਾ ਗਿਆ ਤੇ ਚੱਕ ਕੇ ਉਹਨਾਂ ਵਿੱਚੋਂ ਪੰਜ ਨੂੰ ਫਾਂਸੀ ਅਤੇ ਸੱਤ ਨੂੰ ਉਮਰ ਕੈਦ ਦੀ ਸਜ਼ਾ ਇੱਕ ਲੋਕਲ ਅਦਾਲਤ ਨੇ ਸੁਣਾ ਦਿੱਤੀ। ਇਹ ਲੋਕ ਟਟਕਦੇ ਰਹੇ, ਪਰਿਵਾਰਾਂ ਵਾਲੇ ਟਟਕਦੇ ਰਹੇ ਵੀ ਸਾਡੀ ਸੁਣ ਤਾਂ ਲਵੋ, ਪਰ ਸਾਰੇ ਸਬੂਤ, ਦਲੀਲਾਂ, ਗਵਾਹ ਜਿਹੜੇ ਆ ਉਹ ਨਕਲੀ ਖੜ੍ਹੇ ਕੀਤੇ ਗਏ ਤੇ ਉਹਨਾਂ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਪੰਜ ਨੂੰ ਫਾਂਸੀ ਤੇ ਸੱਤ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਨੇ ਬੰਬੇ ਹਾਈ ਕੋਰਟ ਦਾ ਰੁਖ ਕੀਤਾ। ਸੋ ਬੰਬੇ ਹਾਈ ਕੋਰਟ ਦੇ ਜਿਹੜੇ ਦੋ ਜੱਜਾਂ ਦੇ ਪੈਨਲ ਨੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਬਰੀ ਕਰ ਦਿੱਤਾ। ਸੋ ਤਕਰੀਬਨ ਉੱਨੀ ਵੀਹ ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਇਹਨਾਂ ਨੂੰ ਨਿਰਦੋਸ਼ ਕਰਾਰ ਦਿੱਤਾ ਗਿਆ ਆ। ਸੋ ਦੋ ਜੱਜਾਂ ਦੇ ਪੈਨਲ ਨੇ ਬਕਾਇਦਾ ਆਪਣੀ ਜੱਜਮੈਂਟ ਲਿਖਦਿਆਂ ਕਿਹਾ ਕਿ ਇਹ ਕਾਨੂੰਨ ਦਾ ਗਰਭਪਾਤ ਹੋਇਆ ਆ ਤੇ ਜਿਹੜੀ ਸਟੇਟ ਸੀਗੀ, ਜਿਹੜੀ ਪੁਲਿਸ ਸੀਗੀ, ਉਹ ਬਿਲਕੁਲ ਹੀ ਝੂਠੀ ਸਿੱਧ ਹੋਈ ਆ ਤੇ ਉਹਨਾਂ ਨੇ ਜਿਹੜੀ ਕਹਾਣੀ ਘੜੀ ਸੀ, ਉਹਨਾਂ ਨੇ ਜਿਹੜੇ ਸਬੂਤ ਪੈਦਾ ਕੀਤੇ ਸੀ, ਜਿਹੜੇ ਗਵਾਹ ਲਿਆਂਦੇ ਸੀਗੇ, ਉਹ ਕਹਿੰਦੇ ਵੀ ਕੋਈ ਵੀ ਰਿਲਾਇਬਲ ਯਾਨੀ ਕਿ ਵਿਸ਼ਵਾਸਯੋਗ ਨਹੀਂ ਆ ਤੇ ਪਤਾ ਨਹੀਂ ਹੇਠਲੀ ਅਦਾਲਤ ਨੇ ਕਿਵੇਂ ਇਹਨਾਂ ਨੂੰ ਸਜ਼ਾ ਸੁਣਾ ਦਿੱਤੀ ਆ, ਜਦੋਂ ਕਿ ਇਹਨਾਂ ਦੇ ਉਲਟ ਕੋਈ ਵੀ ਸਬੂਤ ਗਵਾਹ ਜਿਹੜਾ ਆ ਉਹ ਬਣਦਾ ਨਹੀਂ ਹੈਗਾ ਤੇ ਜਿਹੜੇ ਅੰਕੜੇ ਦਿੱਤੇ ਗਏ ਆ ਉਹ ਆਪਸ ਵਿੱਚ ਤਾਲਮੇਲ ਨਹੀਂ ਖਾਂਦੇ। ਸੋ ਇਹਨਾਂ ਦੇ ਆਧਾਰ ਦੇ ਉੱਤੇ ਜਿਨ੍ਹਾਂ ਨੂੰ ਹੁਣ ਬਾਰਾਂ ਜਾਣਿਆਂ ਨੂੰ, ਜਿਹਨਾਂ ਵਿੱਚੋਂ ਸਾਡੇ ਕੋਲ ਅੱਠ ਕੁ ਦੀਆਂ ਤਸਵੀਰਾਂ ਆਈਆਂ ਆ, ਇਹਨਾਂ ਨੂੰ ਹੁਣ ਰਿਹਾ ਕਰ ਦਿੱਤਾ ਗਿਆ। ਇਹ ਤਸਵੀਰਾਂ ਇਹਨਾਂ ਦੀਆਂ ਪੁਰਾਣੀਆਂ ਨੇ ਜੀ, ਹੁਣ ਉੱਨੀ ਸਾਲ ਦੇ ਵਿੱਚ ਇਹ ਬੁਢੇਪੇ 'ਚ ਜਾ ਚੁੱਕੇ ਆ, ਵਾਲ ਚਿੱਟੇ ਹੋ ਚੁੱਕੇ ਆ। ਸੋ ਗੱਲ ਇਹ ਹੈ ਕਿ ਚਲੋ ਇਹਨਾਂ ਦੇ ਮੱਥੇ ਤੋਂ ਦਾਗ ਤਾਂ ਲਹਿ ਗਿਆ ਉੱਨੀਆਂ ਸਾਲਾਂ ਬਾਅਦ ਵੀ ਇਹ ਘਰ ਵੀ ਆ ਜਾਣਗੇ, ਪਰ ਜਿਹੜੇ ਉੱਨੀ ਸਾਲ ਇਹਨਾਂ ਨੇ ਬਿਨਾਂ ਵਜ੍ਹਾ ਜੇਲ੍ਹ 'ਚ ਗਾਲੇ ਆ, ਇਹਨਾਂ ਨੇ ਤਸ਼ੱਦਦ ਸਹਿਆ ਆ, ਇਹਨਾਂ ਵਿੱਚੋਂ ਕਈਆਂ ਦੇ ਪਰਿਵਾਰ ਜਿਹੜੇ ਆ ਉੱਜੜੇ ਆ, ਕਈਆਂ ਦੇ ਜਿਹੜੇ ਭਵਿੱਖ ਦੇ ਕਰੀਅਰ ਸੀਗੇ ਉਹ ਤਬਾਹ ਹੋ ਗਏ ਆ, ਉਹਨਾਂ ਦੀ ਭਰਪਾਈ ਕੌਣ ਕਰੂਗਾ, ਉਹ ਕੌਣ ਜ਼ਿੰਮੇਵਾਰ ਆ? ਇਹ ਇੱਕ ਵੱਡਾ ਸਵਾਲ ਜ਼ਰੂਰ ਹੈਗਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕਰਨਾਟਕਾ ਦੇ ਧਰਮਸਥਲਾ ਮੰਦਿਰ ਦੀ। ਇੱਥੋਂ ਦਾ ਇੱਕ ਕਰਮਚਾਰੀ, ਜਿਹੜਾ ਕਿ ਸਫਾਈ ਕਰਮਚਾਰੀ ਆ, ਅੜਤਾਲੀਆਂ ਸਾਲਾਂ ਦਾ ਦਲਿਤ ਆਦਮੀ, ਉਹਨੇ ਹੁਣ ਅਦਾਲਤ ਦੇ ਵਿੱਚ ਪੁੱਜ ਕੇ ਖੁਲਾਸਾ ਕੀਤਾ। ਉਹ ਕਹਿੰਦਾ ਵੀ ਮੇਰੀ ਆਤਮਾ ਤੇ ਬੋਝ ਬਹੁਤ ਆ, ਮੈਂ ਕਈ ਸਾਲ ਇਹ ਬੋਝ ਚੱਕੀ ਫਿਰਦਾ ਰਿਹਾ, ਪਰ ਹੁਣ ਮੈਂ ਅਦਾਲਤ ਨੂੰ ਦੱਸਣਾ ਚਾਹੁੰਦਾ ਕਿ ਇਹ ਮੰਦਿਰ ਦੇ ਪ੍ਰਬੰਧਕਾਂ ਨੇ ਇੱਥੇ ਸੈਂਕੜੇ ਲਾਸ਼ਾਂ ਦੱਬੀਆਂ ਹੋਈਆਂ ਆ, ਜਿਨ੍ਹਾਂ ਦੇ ਵਿੱਚ ਔਰਤਾਂ ਤੇ ਬੱਚੀਆਂ ਜ਼ਿਆਦਾ ਆ, ਮਰਦ ਥੋੜ੍ਹੇ ਆ, ਤੇ ਇਹ ਲਾਸ਼ਾਂ ਦਬਾਉਣ ਦਾ ਕੰਮ ਮੈਂ ਨਾਲ ਹੋ ਕੇ ਕਰਵਾਇਆ ਆ ਤੇ ਹੁਣ ਮੈਂ ਉਹ ਲਾਸ਼ਾਂ ਪਟਵਾਉਣਾ ਚਾਹੁੰਦਾ, ਮੇਰੀ ਮਦਦ ਕੀਤੀ ਜਾਵੇ। ਸੋ ਆਪਣਾ ਮੂੰਹ ਸਿਰ ਲੁਕੋ ਕੇ ਤੁਸੀਂ ਖੱਬੇ ਹੱਥ ਦੇਖਦੇ ਆ ਕਿ ਪੂਰਾ ਢੱਕ ਕੇ ਇਹ ਵਿਅਕਤੀ ਜਿਹੜਾ ਕਰਨਾਟਕ ਦੀ ਅਦਾਲਤ ਵਿੱਚ ਪਹੁੰਚਿਆ ਤੇ ਇਹਨੇ ਕਿਹਾ ਕਿ ਕਰਨਾਟਕ ਦੇ ਧਰਮਸ਼ਾਲਾ ਮੰਦਿਰ ਦੇ ਜਿਹੜੇ ਪ੍ਰਬੰਧਕ ਆ, ਉਹਨਾਂ ਵੱਲੋਂ ਇਹ ਵੱਡਾ ਕਤਲੇਆਮ ਕੀਤਾ ਗਿਆ ਆ। ਦੱਖਣ ਦੇ ਵਿੱਚ, ਯਾਨੀ ਕਿ ਸਾਊਥ ਇੰਡੀਆ ਦੇ ਵਿੱਚ ਪੱਛਮੀ ਘਾਟਾਂ ਦੇ ਉੱਤੇ ਢਲਾਣਾਂ ਤੇ ਵਸਿਆ ਧਰਮਸ਼ਾਲਾ ਜਿਹੜਾ ਪਿੰਡ ਆ, ਇਹ ਤਕਰੀਬਨ ਅੱਠ ਸੌ ਸਾਲ ਪੁਰਾਣਾ ਦੱਸਿਆ ਜਾਂਦਾ। ਬੜੇ ਹੀ ਪ੍ਰਾਚੀਨ ਮੰਦਿਰ ਇੱਥੇ ਹੈਗੇ ਆ, ਇੱਕ ਧਾਰਮਿਕ ਪਿੰਡ ਕਿਹਾ ਜਾਂਦਾ ਇਹਨੂੰ, ਤੇ ਨੇਤਰਾਵਤੀ ਦਰਿਆ ਦੇ ਕਿਨਾਰੇ ਇਹ ਪਿੰਡ ਮੌਜੂਦ ਆ। ਸੋ ਉਹ ਕਹਿੰਦਾ ਵੀ ਮੈਂ ਕਈ ਦਹਾਕੇ ਪਛਤਾਵੇ ਵਿੱਚ ਜਿਉਂਦਾ ਰਿਹਾ ਵੀ ਇਹ ਮੈਂ ਕੀ ਕੰਮ ਕਰਦਾ ਰਿਹਾ। ਉਹਦਾ ਨਾਂ ਨਹੀਂ ਦੱਸਿਆ ਗਿਆ, ਉਹਨੂੰ ਲੁਕੋਇਆ ਜਾ ਰਿਹਾ, ਉਹਨੂੰ ਸੁਰੱਖਿਆ ਵੀ ਦਿੱਤੀ ਜਾ ਰਹੀ ਆ। ਕਹਿੰਦਾ ਮੈਨੂੰ ਨੀਂਦ ਨਹੀਂ ਸੀ ਆਉਂਦੀ, ਮੈਨੂੰ ਉਹ ਜਿਹੜੇ ਚਿਹਰੇ ਸੀ ਆ ਕੇ ਡਰਾਉਂਦੇ ਸੀਗੇ। ਮੈਂ ਕਈ ਸ਼ਹਿਰ ਬਦਲ ਲਏ, ਕਈ ਕੰਮ ਬਦਲ ਲਏ, ਕਿਸੇ ਤਰੀਕੇ ਮੇਰਾ ਖਹਿੜਾ ਛੁੱਟ ਜਾਵੇ, ਪਰ ਅਖੀਰ ਕਹਿੰਦੇ ਆ ਵੀ ਮੇਰੀ ਜ਼ਮੀਰ ਜਿਹੜੀ ਮੈਨੂੰ ਕਹਿੰਦੀ ਵੀ ਜਾ ਜਾ ਕੇ ਦੱਸ। ਤੇ ਹੁਣ ਫਿਰ ਉਹਨੇ ਭਾਰਤ ਦੇ ਜਿਹੜੇ ਵਿੱਚ ਹੋਏ ਕੁੱਲ ਅਪਰਾਧ ਨੇ ਹੁਣ ਤੱਕ ਦੇ, ਉਹਨਾਂ ਵਿੱਚੋਂ ਇੱਕ ਸਭ ਤੋਂ ਘਿਨਾਉਣਾ ਅਪਰਾਧ ਸ਼ਾਇਦ ਗਿਣਿਆ ਜਾਊਗਾ, ਅੱਜ ਦਾ ਭਾਂਡਾ ਭੰਨਿਆ ਆ। ਸੋ ਇਹ ਵਿਅਕਤੀ ਜਿਹੜਾ ਆ ਧਰਮਸ਼ਾਲਾ ਦੇ ਧਰਮਸ਼ਾਲਾ ਦੇ ਇਸ ਮਸ਼ਹੂਰ ਮੰਦਿਰ ਦੇ ਵਿੱਚ ਸਫਾਈ ਦੇ ਕਰਮਚਾਰੀ ਵਜੋਂ ਕੰਮ ਕਰਦਾ ਸੀਗਾ। ਹੁਣ ਇਹਨੂੰ ਅਦਾਲਤ ਨੇ ਸੁਰੱਖਿਆ ਪ੍ਰਦਾਨ ਕੀਤੀ ਹੈ ਤੇ ਨਾਲੇ ਹੀ ਮੀਡੀਆ ਦੇ ਵਿੱਚ ਉਹਦਾ ਨਾਂ ਨਾ ਲੈਣ ਦੇ ਉੱਤੇ ਰੋਕ ਲਾਈ ਆ। ਤੇ ਗਵਾਹੀ ਦੇ ਵਿੱਚ ਉਹਨੇ ਕਿਹਾ ਕਿ ਮੈਨੂੰ ਮੌਤ ਦੀਆਂ ਧਮਕੀਆਂ ਵੀ ਮਿਲਦੀਆਂ ਰਹੀਆਂ, ਚੁੱਪ ਵੀ ਕਰਾਉਂਦੇ ਰਹੇ ਆ, ਲਾਲਚ ਵੀ ਦਿੰਦੇ ਰਹੇ ਆ, ਪਰ ਹੁਣ ਅਖੀਰ ਜਿਹੜਾ ਜੀ ਉਹ ਮੇਰੇ ਕੋਲ ਸਹਿ ਨਹੀਂ ਹੁੰਦਾ, ਮੈਂ ਦੱਸਣਾ ਆ ਜੀ। ਉਹ ਕਹਿੰਦਾ ਵੀ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਵੀਹ ਸੌ ਚੌਦਾਂ ਤੱਕ ਇਹ ਕਰਤੂਤਾਂ ਹੁੰਦੀਆਂ ਰਹੀਆਂ ਤੇ ਉਹ ਸੈਂਕੜੇ ਲਾਸ਼ਾਂ ਕੱਢਣ ਦੇ ਵਿੱਚ ਪ੍ਰਸ਼ਾਸਨ ਮੇਰੀ ਮਦਦ ਕਰੇ। ਇਹਦੇ ਵਿੱਚ ਬਹੁਤ ਸਾਰੀਆਂ ਔਰਤਾਂ ਆ, ਕੁੜੀਆਂ ਆ, ਜਿਹੜੀਆਂ ਕਿ ਸਰੀਰਕ ਸ਼ੋਸ਼ਣ ਕਰਨ ਤੋਂ ਬਾਅਦ ਮਾਰੀਆਂ ਗਈਆਂ, ਫਿਰ ਦੱਬੀਆਂ ਗਈਆਂ। ਇਹਦੇ ਵਿੱਚ ਕੋਈ ਗਰੀਬ ਪੁਰਸ਼ ਵੀ ਸ਼ਾਮਲ ਹੈਗੇ ਆ ਜਿਨ੍ਹਾਂ ਨੇ ਇਹ ਕਤਲ ਹੁੰਦੇ ਆਪਣੀਆਂ ਅੱਖਾਂ ਨਾਲ ਦੇਖ ਲਏ ਸੀਗੇ, ਉਹਨਾਂ ਨੂੰ ਵੀ ਫਿਰ ਸਬੂਤ ਮਿਟਾਉਣ ਦੇ ਵਜੋਂ ਨਾਲ ਹੀ ਮਾਰ ਦਿੱਤਾ ਗਿਆ। ਸੋ ਉਹ ਕਹਿੰਦਾ ਵੀ ਜਿਹੜੇ ਇਹ ਔਰਤਾਂ ਦੇ ਜਾਂ ਮਰਦਾਂ ਦੇ ਪਰਿਵਾਰ ਨੇ, ਬੱਚੀਆਂ ਦੇ ਪਰਿਵਾਰ ਆ, ਉਹ ਸਾਲਾਂ ਤੋਂ ਡਿਸਕਲੋਜ਼ਰ ਭਾਲ ਰਹੇ ਆ ਵੀ ਸਾਡੀਆਂ ਔਰਤਾਂ ਗਈਆਂ ਕਿੱਥੇ, ਬੱਚੀਆਂ ਗਈਆਂ ਕਿੱਥੇ, ਸਾਡੇ ਘਰ ਦੇ ਮਰਦ ਗਏ ਕਿੱਥੇ। ਇਹ ਗੱਲ ਮੈਨੂੰ ਜੀਣ ਨਹੀਂ ਸੀ ਦਿੰਦੀ, ਤਾਂ ਕਰਕੇ ਮੈਨੂੰ ਬੋਲਣਾ ਪਿਆ। ਸੋ ਜਿਹੜਾ ਧਰਮਸ਼ਾਲਾ ਮੰਦਿਰ ਆ ਜੀ, ਇਹਦਾ ਪ੍ਰਬੰਧ ਕਰਨਾਟਕ ਦਾ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਸਿਆਸੀ ਪਰਿਵਾਰ ਆ, ਹੈਗੜੇ ਪਰਿਵਾਰ, ਉਹਨਾਂ ਦੇ ਕੋਲ ਆ। ਵਰਿੰਦਰ ਹੈਗੜੇ ਇਸ ਵੇਲੇ ਦਾ ਇੱਕੀਵਾਂ ਧਰਮ ਅਧਿਕਾਰੀ ਆ। ਵਰਿੰਦਰ ਹੈਗੜੇ ਉਹ ਬੰਦਾ ਜਿਹੜਾ ਜੀ ਉਹਨੂੰ ਪਦਮ ਭੂਸ਼ਣ ਦੇ ਨਾਲ ਨਿਵਾਜਿਆ ਗਿਆ। ਇਸ ਤੋਂ ਇਲਾਵਾ ਵੀਹ ਸੌ ਬਾਈ ਦੇ ਵਿੱਚ ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨੂੰ ਰਾਜ ਸਭਾ ਦੇ ਵਿੱਚ ਮੈਂਬਰੀ ਵੀ ਬਖਸ਼ੀ ਆ। ਸੋ ਇਹ ਜਦੋਂ ਹੁਣ ਅਦਾਲਤ ਵਿੱਚ ਮੁਕੱਦਮਾ ਚੱਲੂਗਾ ਤਾਂ ਹੋਰ ਕਈ ਪਰਤਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ। ਇਹ ਕਰੂਰਤਾ ਦੀਆਂ ਹੱਦਾਂ ਪਾਰ ਕਰਕੇ ਕੀਤਾ ਗਿਆ ਕਤਲੇਆਮ, ਇਹਦੇ ਬੜੇ ਹੀ ਘਿਨਾਉਣੇ ਵੇਰਵੇ ਸਾਹਮਣੇ ਆਉਣ ਦੀ ਉਮੀਦ ਹੈ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਏਅਰ ਇੰਡੀਆ ਦੀ। ਏਅਰ ਇੰਡੀਆ ਜਿਹੜਾ ਜੀ ਉਹ ਤੋਂ ਲੋਕ ਤਰ ਤਰ ਕੰਬਣ ਲੱਗੇ ਆ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਮਿਗ ਜਹਾਜ਼ ਉਹ ਡਿੱਗਦੇ ਹੁੰਦੇ ਸੀ, ਹਵਾਈ ਜਹਾਜ਼, ਪਰ ਜਿਸ ਹਿਸਾਬ ਦੇ ਨਾਲ ਏਅਰ ਇੰਡੀਆ ਦੀਆਂ ਖਬਰਾਂ ਆ ਰਹੀਆਂ, ਪਿੱਛੇ ਜਿਹੇ ਜਹਾਜ਼ ਡਿੱਗ ਕੇ ਹਟਿਆ, ਉਦੋਂ ਬਾਅਦ ਉਹ ਡਿੱਗਦੇ ਜਹਾਜ਼ ਨੂੰ, ਉਹਦੀ ਸਾਜ਼ਿਸ਼ ਨੂੰ ਲੁਕਾਉਣ ਦੇ ਯਤਨ ਕੀਤੇ ਜਾ ਰਹੇ ਆ। ਕਦੀ ਕਿਸੇ ਸਿਰ ਦੋਸ਼ ਜਿਹੜਾ ਸਿੱਟਿਆ ਜਾ ਰਿਹਾ ਤੇ ਕਦੀ ਕਿਤੇ, ਕਦੀ ਏਅਰ ਇੰਡੀਆ ਦੀ ਵੀਡੀਓ ਆਉਂਦੀ ਹੈ ਵੀ ਇਹਨਾਂ ਦੀ ਟੋਇਲਟਾਂ ਪਲੱਗ ਹੋ ਗਈਆਂ, ਜਹਾਜ਼ ਅੱਧ ਵਿੱਚੋਂ ਮੋੜਨਾ ਪਿਆ। ਕਦੀ ਵੀਡੀਓਜ਼ ਆਉਂਦੀਆਂ ਕਿ ਜਹਾਜ਼ ਦੀ ਛੱਤ ਜਿਹੜੀ ਆ ਚੋਣ ਲੱਗ ਪਈ।
ਕਦੀ ਇਹਨਾਂ ਦੀਆਂ ਫਲਾਈਟਸ ਨੂੰ ਅੱਗ ਲੱਗ ਜਾਂਦੀ ਹੈ ਤੇ ਕਦੀ ਕੁਝ ਹੋਰ। ਜਿਹੜੀ ਤਾਜ਼ਾ ਘਟਨਾ ਵਾਪਰੀ ਆ, ਉਹ ਏਅਰ ਇੰਡੀਆ ਦੀ ਫਲਾਈਟ ਹਾਂਗਕਾਂਗ ਤੋਂ ਦਿੱਲੀ ਜਿਹੜੀ ਆ ਹਜੇ ਉਤਰ ਰਹੀ ਸੀ, ਜਦੋਂ ਕਿਸੇ ਕਿ ਤਰੀਕੇ ਜਹਾਜ਼ ਨੂੰ ਅੱਗ ਲੱਗ ਗਈ ਆ। ਸੋ ਤੁਰੰਤ ਇਸ ਫਲਾਈਟ ਨੂੰ ਲਾਹਿਆ ਗਿਆ। ਉਦੋਂ ਬਾਅਦ ਜਿੰਨੇ ਵੀ ਇਹਦੇ ਦਰਵਾਜ਼ੇ ਸੀ ਸਣੇ ਐਮਰਜੈਂਸੀ ਐਗਜ਼ਿਟ ਸਮੇਤ ਖੋਲ੍ਹ ਕੇ ਦਬਾ ਸੱਟ ਸਾਰੇ ਮੁਸਾਫਰ ਜਿਹੜੇ ਆ ਉਹ ਕੱਢ ਲਏ ਗਏ ਆ ਤੇ ਇਸ ਅੱਗ ਦੇ ਕਾਰਨ, ਇਸ ਧੂੰਏਂ ਦੇ ਕਾਰਨ ਜਹਾਜ਼ ਨੂੰ ਕਾਫੀ ਨੁਕਸਾਨ ਪਹੁੰਚਿਆ, ਪਰ ਕੁਝ ਹੀ ਮੁਸਾਫਰ ਜਿਹੜੇ ਆ ਧੂੰਏਂ ਦੇ ਕਾਰਨ ਪ੍ਰਭਾਵਿਤ ਹੋਏ ਆ, ਬਾਕੀਆਂ ਨੂੰ ਬਚਾ ਲਿਆ ਗਿਆ। ਸੋ ਇਹ ਇੰਡੀਆ ਦੀ ਫਲਾਈਟ A I three one five Hong Kong ਤੋਂ ਦਿੱਲੀ ਜਿਹੜੀ ਆ ਆਈ ਹੈ ਜੀ। ਇਹ ਦੇ ਬਾਰੇ ਹੁਣ ਦੱਸਿਆ ਗਿਆ ਕਿ ਐਗਜ਼ਿਲਰੀ ਪਾਵਰ ਯੂਨਿਟ ਫੇਲ ਹੋ ਗਿਆ ਸੀ, ਉਹਨੂੰ ਅੱਗ ਲੱਗ ਗਈ, ਅਚਾਨਕ ਬੰਦ ਹੋ ਗਿਆ। ਹੁਣ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਵੀ ਕਸੂਰ ਕਿਹਦਾ ਆ। ਸੋ ਇਹ ਟਵਿਨ ਜੈਟ ਏਅਰਬਸ ਜਹਾਜ਼ ਹੈਗਾ ਏ ਥ੍ਰੀ ਟਵੰਟੀ ਵਨ ਤੇ ਕਸੂਰ ਲੱਭਿਆ ਜਾ ਰਿਹਾ। ਸੋ ਮਤਲਬ ਕੀ ਹੈ ਕਿ ਏਅਰ ਇੰਡੀਆ ਦੀਆਂ ਜਿਹੜੀਆਂ ਉਡਾਣਾਂ ਨੇ ਉਹਨਾਂ ਦੇ ਵਿੱਚ ਲਗਾਤਾਰ ਇੰਨੇ ਕੁ ਹਾਦਸੇ ਵਾਪਰ ਗਏ ਆ, ਇੰਨੀਆਂ ਕੁ ਕੁਤਾਹੀਆਂ ਹੋ ਚੁੱਕੀਆਂ ਕਿ ਆਮ ਬੰਦਾ ਚਾਹੇ ਲੋਕਲ ਫਲਾਈਟਸ ਆ ਭਾਰਤ ਦੇ ਵਿੱਚ ਚੱਲ ਰਹੀ ਆ, ਚਾਹੇ ਏਅਰ ਇੰਡੀਆ ਦੀ ਅੰਤਰਰਾਸ਼ਟਰੀ ਫਲਾਈਟ ਆ, ਉਹ ਲੈਣ ਤੋਂ ਕਤਰਾਉਣ ਲੱਗਾ ਆ ਵੀ ਜਿਸ ਤਰੀਕੇ ਦੀ ਅਲਗਰਜ਼ੀ ਅਤੇ ਕੁਤਾਹੀ ਲਾਪਰਵਾਹੀ ਵਰਤੀ ਜਾ ਰਹੀ ਆ, ਇਸ ਜਹਾਜ਼ ਦੇ ਵਿੱਚ ਸਫ਼ਰ ਕਰਨਾ ਖਤਰੇ ਤੋਂ ਖਾਲੀ ਨਹੀਂ ਆ। ਸੋ ਏਅਰ ਇੰਡੀਆ ਦੇ ਬਾਰੇ ਇਹ ਕਿਹਾ ਜਾ ਰਿਹਾ ਸੀਗਾ ਕਿ ਜਦੋਂ ਇਹ ਸਰਕਾਰੀ ਹੱਥਾਂ ਤੋਂ ਪ੍ਰਾਈਵੇਟ ਹੱਥਾਂ 'ਚ ਚਲੇ ਜਾਊਗੀ ਇਹਦੇ ਵਿੱਚ ਸੁਧਾਰ ਹੋਊਗਾ, ਪਰ ਸੁਧਾਰ ਹੋਣ ਤੋਂ ਉਲਟਾ ਵਿਗਾੜ ਜਿਹੜਾ ਆ ਜ਼ਿਆਦਾ ਵੱਧ ਰਿਹਾ ਆ ਤੇ ਏਅਰ ਇੰਡੀਆ ਦਾ ਨਾਂ ਪਹਿਲਾਂ ਬੜਾ ਖਰਾਬ ਸੀਗਾ, ਹੁਣ ਹੋਰ ਜ਼ਿਆਦਾ ਖਰਾਬ ਹੋ ਰਿਹਾ ਆ। ਇੱਥੇ ਹੀ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।